ਅਸੀਂ ਤਾਂ ਬਾਹਰ ਜਾ ਬਾਹਰ ਰਾਤ ਗੁਜ਼ਾਰੀਆਂ ਨੇ ਖਲੋ ਖਲੋ ਕੇ।
ਪਾਣੀ ਤੇ ਬਹੁਤ ਜ਼ਿਆਦਾ ਸੀ, ਕਾਫੀ, ਮਤਲਬ ਅੱਧੇ ਅੱਧੇ ਕਮਰੇ ਡੁੱਬ ਗਏ ਸੀ ਜੋ। ਜਦੋਂ ਇੱਕਦਮ ਛੱਲ ਵੱਜੀ ਨਾ ਤੇ ਕਮਰੇ ਉਸੇ ਵੇਲੇ ਢਹਿ ਗਿਆ।
ਪੂਰੀ ਜਿਹੜੀ ਗਲੀ ਹੈ, ਇਹ ਪੂਰੀ ਦੀ ਪੂਰੀ ਹੀ ਪ੍ਰਭਾਵਿਤ ਹੈਗੀ ਹੈ।
ਹਾਂਜੀ,
ਜੋ ਕਰ ਦਿੱਤਾ ਮਹਾਰਾਜ ਨੇ ਠੀਕ ਕਰ ਦਿੱਤਾ। ਤੁਸੀਂ ਦੱਸੋ ਵੀ ਚਾਹ ਪਹਿਲਾਂ ਬਣਾਉਣੇ ਆ, ਆਪਾਂ ਬਾਅਦ ਚ ਗੱਲ ਕਰਦੇ ਆ।
ਛੇ ਛੇ ਸੱਤ ਸੱਤ ਫੁੱਟ ਪਾਣੀ ਸੀ। ਛੱਤਾਂ ਜਿਹੜੀਆਂ ਨੀਵੇਂ ਘਰ ਉਹ ਡੁੱਬੀਆਂ ਪਈਆਂ ਸੀ। ਸਾਲ 'ਚ ਦੋ ਵਾਰੀ ਪਾਣੀ ਇੱਥੇ ਆਉਂਦਾ ਰਿਹਾ ਜੇ। ਹੁਣ ਥੋੜਾ ਜਿਹਾ ਰੱਬ ਨੇ ਬਾਂਹ ਫੜੀ ਸੀ, ਹਾਲਾਤ ਜਿਹੜੀ ਆ ਪਾਣੀ ਨੇ ਫਿਰ ਉਸੇ ਤਰ੍ਹਾਂ ਦੀ ਬਣਾ ਦਿੱਤੀ। ਛੱਤਾਂ ਜਿਹੜੀਆਂ ਨੇ ਉਹ ਡਿੱਗ ਪਈਆਂ ਨੇ।
ਤੇ ਜੇ ਵੀਰ ਆ ਬਾਹਰ ਸੁੱਟਿਆ ਸਮਾਨ ਰਜਾਈਆਂ ਸੁਕਾਉਣ ਵਾਸਤੇ।
ਜਿੱਦਾਂ ਹੁਣ ਤੁਸੀਂ ਦੱਸਿਆ ਮਾਤਾ ਦਾ ਕਮਰਾ ਤੁਹਾਡਾ ਘਰ ਵਾ, ਤਾਂ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਮਾਤਾ ਦੇ ਕਮਰੇ ਵੀ ਨਾਲ ਲੈ ਵੀ ਦਾ ਅਸੀਂ ਲਾਗੇ ਕੋ ਆਸਰਾ ਕਰ ਲਈਦਾ ਜਿੱਦਣ ਬਰਸਾਤ ਦਾ ਮਾਹੌਲ ਹੋਏ।
ਤੁਹਾਡੇ ਇਲਾਕੇ 'ਚ ਤਾਂ ਗਾਇਕ ਹੀ ਬੜੇ ਆਏ ਸੀਗੇ, ਉਹਨਾਂ ਨੇ ਬੜਾ ਕੁਝ ਕੀਤਾ ਕਹਿੰਦੇ।
ਇੱਥੇ ਨਹੀਂ ਆਏ।
ਕਿਸੇ ਨੇ ਕਿੰਨੇ ਲੱਖਾਂ ਦੇ ਤੇ ਕਿਸੇ ਨੇ ਕਿੰਨੇ।
ਇੱਕ ਥਾਂ ਭੁਗਤਾਇਆ ਗਿਆ, ਦੋ ਥਾਂ ਭੁਗਤਾਇਆ ਗਿਆ, ਪੰਜ ਥਾਂ ਭੁਗਤਾਇਆ ਗਿਆ, ਸਾਰੇ ਪੰਜਾਬ 'ਚ ਦੱਸੀ ਜਾਂਦੇ।
ਪੰਜ ਪੰਜ ਛੇ ਛੇ ਫੁੱਟ ਇੱਥੇ ਪਾਣੀ ਆਇਆ, ਅਸੀਂ ਬਾਹਰ ਗੇਟ ਨੂੰ ਜਿੰਦਰਾ ਲਾਤਾ, ਚੀਜ਼ਾਂ ਤਰ ਤਰ ਕੇ ਸਾਰੀਆਂ ਗੇਟ ਨਾਲ ਲੱਗਦੀਆਂ ਰਹੀਆਂ।
ਇੰਨਾ ਪਾਣੀ ਆ ਗਿਆ, ਬਿਸਤਰੇ ਵੀ ਨਹੀਂ ਨਿਕਲੇ ਸਾਡੇ ਕੋਲ। ਬੜੇ ਚਿਰ ਦੀ ਗੱਲ, ਉਹ ਇੰਨਾ ਪਾਣੀ ਨਹੀਂ ਸੀ ਜੀ, ਉਹ ਬਹੁਤ ਘੱਟ ਸੀ ਇਹਦੇ ਨੂੰ, ਇਹਦੇ ਉਹਦੇ ਨੂੰ ਦੋ ਤਿੰਨ ਗੁਣਾ ਵੱਧ ਪਾਣੀ ਆਇਆ।
ਤਰ੍ਹਾਂ ਸਾਡੇ ਭਾਂਡੇ, ਦੋ ਪੇਟੀਆਂ, ਉਹ ਵੀ ਸਾਰਾ ਕੁਝ ਖਰਾਬ ਹੋ ਗਿਆ, ਬਿਸਤਰੇ ਵੀ ਖਰਾਬ ਹੋ ਗਏ।
ਦੋ ਹਜ਼ਾਰ ਪੱਚੀ ਦੇ ਵਿੱਚ ਫਲੱਡ ਯਾਨੀ ਕਿ ਹੜ੍ਹਾਂ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ। ਲੱਖਾਂ ਏਕੜ ਜਿਹੜੀ ਫਸਲ ਤਬਾਹ ਹੋਈ, ਉੱਥੇ ਕਈ ਘਰਾਂ ਦੇ ਘਰ ਜਿਹੜੇ ਤਬਾਹ ਹੋਏ, ਕਈ ਜਾਨਾਂ ਗਈਆਂ। ਇਸ ਸਮੇਂ ਅਸੀਂ ਅਜਨਾਲਾ ਵਿਖੇ ਮੌਜੂਦ ਹਾਂ, ਪਿੰਡ ਹੈ ਮਲਕਪੁਰ। ਮਲਕਪੁਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਅ, ਕਾਫੀ ਘਰ, ਤੇਈ ਤੋਂ ਚੌਵੀ ਘਰ ਜਿਹੜੇ ਪ੍ਰਭਾਵਿਤ ਹੋਏ ਹਨ। ਉਂਝ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ ਪੰਜ ਸੌ ਸੱਤਰ ਘਰ ਜਿਹੜੇ ਪ੍ਰਭਾਵਿਤ ਹੋਏ, ਜਿਨ੍ਹਾਂ ਚੋਂ ਇੱਕ ਸੌ ਚੌਂਤੀ, ਜੋ ਸਰਕਾਰੀ ਅੰਕੜਿਆਂ ਮੁਤਾਬਕ ਇੱਕ ਸੌ ਚੌਂਤੀ ਘਰ ਜਿਹੜੇ ਪੂਰੀ ਤਰ੍ਹਾਂ ਜਿਹੜੇ ਖਰਾਬ ਹੋਏ, ਤਬਾਹ ਹੋਏ। ਅ, ਪਿੰਡ ਮਲਕਪੁਰ ਦੇ ਵਿੱਚ ਦੇਖੀਏ ਤਾਂ ਸਭ ਤੋਂ ਪਹਿਲਾਂ ਇਹ ਘਰ ਅ, ਜਿਹਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਇਸ ਘਰ ਦੇ ਵਿੱਚ ਵੀ ਅ, ਦੋ ਕਮਰੇ ਬਿਲਕੁਲ, ਜਿਨ੍ਹਾਂ ਦੇ ਵਿੱਚ ਇੱਕ ਕਮਰਾ ਪੂਰੀ ਤਰ੍ਹਾਂ ਟੁੱਟ ਅ, ਟੁੱਟ ਗਿਆ ਤੇ ਦੂਜਾ ਜਿਹੜਾ ਕਮਰਾ ਉਹ ਵੀ ਪ੍ਰਭਾਵਿਤ ਹੈ। ਘਰ ਦੇ ਹਾਲਾਤ ਜਿਹੜੇ ਆ ਉਹ ਤੁਹਾਡੇ ਸਾਹਮਣੇ ਨੇ ਤੇ ਕੋਸ਼ਿਸ਼ ਕਰਾਂਗੇ ਪਰਿਵਾਰ ਜਾਂ ਇਹਨਾਂ ਦੇ ਨਾਲ ਗੱਲ ਕਰ ਲਈ ਜਾਵੇ। ਜੀ, ਇਹ ਘਰ ਤੁਹਾਡਾ ਹੀ ਹੈ ਜੀ?
ਹਾਂਜੀ।
ਕਿੱਦਾਂ ਦੇ ਹਾਲਾਤ ਆ, ਮੰਨ ਲਓ ਕਿ ਹੜ੍ਹਾਂ ਦਾ ਸਭ ਤੋਂ ਪਹਿਲਾਂ ਪਾਣੀ ਕਿੰਨਾ ਸੀ?
ਪਾਣੀ ਤੇ ਬਹੁਤ ਜ਼ਿਆਦਾ ਸੀ, ਕਾਫੀ, ਮਤਲਬ ਅੱਧੇ ਅੱਧੇ ਕਮਰੇ ਡੁੱਬ ਗਏ ਸੀ ਜੋ।
ਹੂੰ
ਤੇ ਮਤਲਬ ਜਦੋਂ ਇੱਕਦਮ ਛੱਲ ਵੱਜੀ ਨਾ ਤੇ ਕਮਰੇ ਉਸੇ ਵੇਲੇ ਢਹਿ ਗਿਆ ਸੀ ਇਹ।
ਜਿਹੜਾ ਹੁਣ ਇਹ ਆ, ਇਹ ਪਾਣੀ ਹੜ੍ਹ ਦੇ ਨਾਲ ਹੀ ਢੱਠਾ?
ਹਾਂਜੀ।
ਜੀ, ਕੀ ਕਾ- ਕਾਰੋਬਾਰ ਕੀ ਨੇ ਤੁਹਾਡੇ?
ਕਾਰੋਬਾਰੀ ਮਿਹਨਤ ਮਜ਼ਦੂਰੀ ਇਸ ਤਰ੍ਹਾਂ ਕਰਦੇ ਜੋ, ਦਿਹਾੜੀ ਦਿਹੜੀ।
ਦਿਹਾੜੀ ਤੇ?
ਹਾਂਜੀ।
ਕਿੰਨੇ ਪਰਿਵਾਰ ਦੇ ਜੀ ਆ ਜਿਹੜੇ ਇਹਨਾਂ ਦੋਵਾਂ ਕਮਰੇ 'ਚ ਰਹਿ ਰਹੇ?
ਅਸੀਂ ਦੋ ਬੇਟੇ ਆ ਤੇ ਦੋਨੇ ਜੀ ਅਸੀਂ ਆਪ ਆ।
ਠੀਕ ਹੈ।
ਹਾਂਜੀ।
ਹੁਣ ਇਹਨੂੰ ਕਿੱਦਾਂ ਬਣਾਉਣਾ, ਕੋਈ ਉਮੀਦ ਕੀ ਹੈਗੀ ਹੈ?
ਉਮੀਦ ਇਹ ਆ ਵੀ ਰਲ ਮਿਲ ਕੇ ਭੈਣ ਭਰਾ ਤੁਸੀਂ ਸਾਰੇ ਵੀ ਬਣਾਉਣਾ ਚਾਹੁੰਦੇ ਆ ਵੀ ਬਣਾ ਦਿਓ।
ਇੱਕ ਵਾਰ ਤੁਸੀਂ ਇਸ ਘਰ ਦੇ ਵੱਲ ਪੂਰੀ ਤਰ੍ਹਾਂ ਜਿਹੜੀ ਅ, ਤਸਵੀਰ ਜਿਹੜੀ ਆ ਉਹ ਦੇਖ ਲਓ। ਦੋ ਕਮਰੇ, ਦੋਨਾਂ ਦੀ ਹਾਲਤ ਜਿਹੜੀ ਆ ਕੀ ਹੋਈ ਪਈ ਹੈ। ਇਸ ਤੋਂ ਅੱਗੇ ਵੀ ਆਪਾਂ ਗੱਲ ਗੱਲ ਕਰਦੇ ਹਾਂ, ਸਾਡੇ ਨਾਲ ਇੱਥੋਂ ਦੇ ਪਾਠੀ ਸਿੰਘ ਵੀ ਜਿਹੜੇ ਮੌਜੂਦ ਆ। ਅ, ਬਾਬਾ ਜੀ, ਇਹ ਪੂਰੀ ਦੀ ਪੂਰੀ ਜਿਹੜੀ ਗਲੀ ਹੈ, ਇਹ ਪੂਰੀ ਦੀ ਪੂਰੀ ਹੀ ਪ੍ਰਭਾਵਿਤ ਹੈਗੀ ਹੈ?
ਹਾਂਜੀ, ਹਾਂ, ਸਾਰੀ ਪ੍ਰਭਾਵਿਤ ਆ ਜੀ, ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਥੱਲੇ ਜੇ।
ਜੀ।
ਇੱਥੇ ਪਾਣੀ ਬਹੁਤ ਹੀ ਜ਼ਿਆਦਾ ਸੀ, ਛੇ ਛੇ ਸੱਤ ਸੱਤ ਫੁੱਟ ਪਾਣੀ ਸੀ।
ਹੂੰ।
ਛੱਤਾਂ ਜਿਹੜੀਆਂ ਨੀਵੇਂ ਘਰ ਉਹ ਡੁੱਬੀਆਂ ਪਈਆਂ ਸੀ ਤੇ ਹਾਲਾਤ ਬੜੇ ਨੇ, ਸਾਰੇ ਮਜ਼ਦੂਰ ਨੇ, ਕਾਰੋਬਾਰ ਕੋਈ ਨਹੀਂ ਗਾ, ਕੰਮ ਸਾਰੇ ਬੰਦ ਹੋਏ ਨੇ।
ਜੀ।
ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਤੁਹਾਡੇ ਜ਼ਰੀਏ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਆਏ ਜੇ, ਗਰੀਬ ਲੋਕਾਂ ਦੀ ਸੁਣਵਾਈ ਹੋਏਗੀ। ਤੇ ਬਹੁਤ ਹਾਲਾਤ ਜਿਹੜੀ ਆ ਤੁਸੀਂ ਦੇਖ ਹੀ ਰਹੇ ਜੇ, ਘਰ ਦੇ ਵਿੱਚ ਜਾ ਕੇ ਵੇਖੋ, ਸਾਰਿਆਂ ਦੇ ਕਮਰੇ ਜਿਹੜੇ ਨੇ ਉਹ ਢਹਿ ਗਏ ਨੇ ਤੇ ਮਜ਼ਦੂਰ ਨੇ ਸਾਰੇ, ਜ਼ਮੀਨ ਹੈ ਨਹੀਂ ਗੀ ਤੇ ਗੁਜ਼ਾਰਾ ਜਿਹੜਾ ਉਹ ਦਿਹਾੜੀ ਦੇ ਨਾਲ ਹੀ ਹੁੰਦਾ ਆ।
ਹੂੰ। ਜੀ। ਜੀ। ਤੇ
ਤੇ ਸਰਕਾਰ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਇੱਥੇ ਮਦਦ ਕੀਤੀ ਜਾਵੇ ਲੋਕਾਂ ਦੀ।
ਲਗਭਗ ਮੈਂ ਮੈਂ ਦੇਖ ਰਿਹਾ ਕਿ ਲਗਭਗ ਜਿੰਨੇ ਘਰ ਵਾ, ਕਿਸੇ ਕੋ ਇੱਕ ਕਮਰਾ ਵਾ, ਕਿਸੇ ਕੋ ਦੋ ਕਮਰੇ ਆ।
ਹਾਂਜੀ, ਬਸ ਇਹੀ ਆ ਜੀ, ਇੱਕ ਕਮਰਾ ਦੋ ਕਮਰਾ ਇਹੀ ਆ ਜੀ। ਮਿਹਨਤ ਤੋਂ ਤੁਹਾਨੂੰ ਪਤਾ ਵੇਖੋ ਇਹ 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 ਕੁਛ ਹੀ ਬਣਦਾ।
ਹੂੰ।
ਇਸ ਕਰਕੇ ਗਰੀਬੀ ਆ, ਬੈਕਵਰਡ ਏਰੀਆ ਆ, ਬਾਰਡਰ ਏਰੀਆ, ਬਲਟ ਬੈਟ ਆ। ਚਲੋ ਹੁਣ ਤੇ ਕੋਈ ਦਸ ਸਾਲ ਹੋ ਗਏ ਨੇ ਲੰਘ ਜਾਂਦਾ, ਨਹੀਂ ਤੇ ਅੱਗੇ ਉਹ ਛੇ ਮਹੀਨਿਆਂ 'ਚ ਇੱਕ ਪਾਣੀ ਆ ਜਾਂਦਾ ਸੀ, ਸਾਲ 'ਚ ਦੋ ਵਾਰੀ ਪਾਣੀ ਇੱਥੇ ਆਉਂਦਾ ਰਿਹਾ ਜੇ ਰਾਵੀ ਤੋਂ ਚੜ੍ਹ ਕੇ। ਇਸ ਕਰਕੇ ਇੱਥੇ ਪ੍ਰਭਾਵਿਤ ਹੀ ਰਹੇ ਨੇ, ਪਹਿਲੋਂ ਵੀ ਤੰਗ ਹੀ ਰਹੇ ਨੇ ਲੋਕ। ਹੁਣ ਥੋੜ੍ਹਾ ਜਿਹਾ ਰੱਬ ਨੇ ਬਾਂਹ ਫੜੀ ਸੀ, ਕਿਉਂਕਿ ਬੱਚੇ ਬੱਚੇ ਜਵਾਨ ਹੋਏ ਨੇ, ਕੁਛ ਬਾਹਰ ਗਏ ਨੇ, ਕੁਛ ਕਰਦੇ, ਤੇ ਇਸ ਕਰਕੇ ਹੁਣ ਹਾਲਾਤ ਜਿਹੜੀ ਆ ਪਾਣੀ ਨੇ ਫਿਰ ਉਸੇ ਤਰ੍ਹਾਂ ਦੀ ਬਣਾ ਦਿੱਤੀ ਆ।
ਠੀਕ ਹੈ ਜੀ। ਇਹ ਕੀ ਇਹ ਕੀ ਕਰ ਰਹੇ ਜੀ ਮਿੱਟੀ ਦੇ ਨਾਲ?
ਮਿੱਟੀ ਅੰਦਰਾਂ ਚ ਪਾਉਣ ਡੇ ਜੇ, ਬਹਿ ਗਏ ਸੀ ਅੰਦਰ, ਮਾੜਾ ਮਾੜਾ ਬਹਿ ਗਈਆਂ। ਹਾਂਜੀ ਹਾਂਜੀ ਹਾਂਜੀ।
ਥੱਲੇ ਬਹਿ ਗਏ। ਇਹਦੇ ਮੈਨੂੰ ਲੱਗਦਾ ਛੱਤ ਵੀ ਹੋਣੀ ਰਹੇ ਸੀ ਕਿਤੇ ਘਰ।
ਹਾਂਜੀ, ਹੁਣੇ ਪਾਈ ਜੀ।
ਹੂੰ।
ਹਾਂਜੀ।
ਤੇ ਇਹਦੇ ਵਿੱਚ ਮੰਨ ਲਓ ਕਿ ਹੁਣ ਜਿਹੜੇ ਉੱਦਾਂ ਛੱਤਾਂ ਠੀਕ ਨੇ?
ਛੱਤਾਂ ਠੀਕ, ਇੱਦਾਂ ਕੋਈ ਮਾੜਾ ਮੋਟਾ ਹਿੱਲੋ ਜੁੱਲ ਹੋਈ ਹੈ ਤੇ ਉਹਦੇ ਕਰਕੇ ਪਾਉਣ ਡੇ ਮਿੱਟੀ ਮਾੜੀ ਜਿਹੀ ਬਹਿ ਗਈ।
ਹੂੰ।
ਹਾਂਜੀ।
ਆਪਾਂ ਇੱਕ ਬਾਬਾ ਜੀ ਇਧਰਲਾ ਘਰ ਵੀ ਦਿਖਾ ਦਈਏ, ਮੈਨੂੰ ਲੱਗਦਾ ਇਹ ਵੀ ਅ, ਪੂਰੀ ਪੂਰੀ ਤਰ੍ਹਾਂ ਹੀ ਖਰਾਬ ਹੋ ਗਿਆ ਨਾ ਘਰ ਇਹ ਵੀ।
ਹਾਂ, ਛੱਤਾਂ ਡਿੱਗੀਆਂ ਜੀ ਇੱਥੇ ਵੀ, ਤੇ ਬਹੁਤ ਜ਼ਿਆਦਾ ਇੱਥੇ ਮਾਤਾ ਆ ਬਿਰਧ ਇਹਨਾਂ ਦੇ ਨਾਲ, ਤੇ ਜਿਹੜਾ ਇਹਨਾਂ ਮੁੰਡਿਆਂ ਦਾ ਡੈਡੀ ਆ ਉਹ ਕਾਫੀ ਚਿਰ ਦੀ ਉਹਨਾਂ ਦੀ ਡੈਥ ਹੋ ਗਈ ਆ।
ਹੂੰ। ਜੀ। ਹੂੰ।
ਮੁੰਡੇ ਛੋਟੇ ਸੀ, ਗਰੀਬੀ ਬਹੁਤ ਜ਼ਿਆਦਾ ਰਹੀ ਆ। ਸਮਾਨ ਵੇਖੋ ਸਾਰਾ ਖਰਾਬ ਹੋ ਗਿਆ, ਛੱਤਾਂ ਜਿਹੜੀਆਂ ਨੇ ਉਹ ਡਿੱਗ ਪਈਆਂ ਨੇ। ਹੁਣ ਸਰਕਾਰ ਮਦਦ ਕਰੇ ਤੇ ਫੇਰ ਹੀ ਇਹ ਕੰਮ ਹੋ ਸਕਦਾ, ਬਾਕੀ ਜੇ ਆਪ ਆਖਣ ਪਾਏ ਤੇ ਆਪ ਤੇ ਇਹਨਾਂ ਦੇ ਕੋਲ ਮੁਸ਼ਕਲ ਆ।
ਕਿੰਨੇ ਕਮਰੇ ਸੀ ਤੁਹਾਡੇ?
ਮੇਰਾ ਨਾਮ ਮਨਜੀਤ ਗਿੱਲ ਆ, ਪਿੰਡ ਮਲਕਪੁਰ ਆ।
ਹੂੰ।
ਮੇਰਾ ਘਰ ਫੱਟੜ ਹੋ ਚੁੱਕਿਆ ਕਾਫੀ ਚਿਰ ਤੋਂ, ਪਹਿਲੋਂ ਹਾਲਾਤਾਂ ਗਰੀਬੀ ਵਿੱਚੋਂ ਲੰਘਦੇ ਆ। ਮੇਰਾ ਦੋਹਰਾ ਘਰ ਆ, ਦੋ ਇਨਸਾਨ ਮੇਰੇ ਹੋਰ ਵੀ ਫੱਟ ਰਿਹਾ, ਜਿਹਦੇ ਘਰ ਜ਼ਬਾਨੋਂ ਉਹਨਾਂ ਨਹੀਂ ਕੂਸ ਸਕਦੀ, ਬੱਚਾ ਵੀ ਨਹੀਂ ਕੂਸ ਸਕਦਾ।
ਨਹੀਂ, ਇਹ ਜਿਹੜਾ ਇਹ ਇਹ ਹੜ੍ਹ ਦੇ ਨਾਲ ਹੀ ਡਿੱਗਾ ਵਾ?
ਇੱਕ ਹੜ੍ਹ ਦੇ ਨਾਲ ਟਿਕਾ, ਇੱਕ ਚਿਕਨ ਰਸੋਈ ਜਿਹਨੂੰ ਕਹਿੰਦੇ ਪੰਜਾਬੀ, ਤੇ ਇੱਕ ਕਮਰਾ।
ਓਕੇ।
ਤੇ ਸਮਾਨ ਸਮੂਨ ਹੋਰ ਵੀ ਬੜਾ ਭਿੱਜਾ ਰੁੜਿਆ।
ਹੁਣ ਆਹ ਕਮਰਾ ਤੁਹਾਡਾ ਠੀਕ ਹੈ?
ਇਹ ਕਮਰਾ ਮਾਤਾ ਦਾ ਠੀਕ ਆ, ਹੁਣ ਜੇ ਰਿਪੇਅਰ ਕੀਤੀ ਮਾੜੇ ਮੋਟਾ ਜਿਹਾ ਹਿੱਲ ਜੁਲ ਉਤਰਾ ਹੋਈ ਆ, ਕੁਝ ਭਿੱਜਾ ਸਮਾਨ। ਤੇ ਮੇਰੀ ਕਣਕ ਵੀ ਪੰਜ ਛੇ ਕੁਇੰਟਲ ਜਿਹੜੀ ਆ
ਕਿੱਦੇ?
ਰਜਾਈਆਂ ਵੀ ਭਿੱਜ ਗਈਆਂ, ਫਰਿੱਜ ਵੀ ਉਹ ਨਾਸ ਹੋ ਗਈ, ਦੂਜੀ ਵੀ, ਲੀੜੇ ਧੋਣ ਵਾਲੀ ਮਸ਼ੀਨ ਵੀ,
ਉਹ ਵਾਲੀ ਉਹਨਾਂ ਦੀ ਖਰਾਬ ਹੋ ਗਈ
ਹੂੰ।
ਪੱਖੇ ਵੀ, ਤੇ ਜੇ ਵੀਰ ਆ ਬਾਹਰ ਸੁੱਟਿਆ ਸਮਾਨ ਰਜਾਈਆਂ ਸੁਕਾਉਣ ਵਾਸਤੇ।
ਜਿੱਦਾਂ ਹੁਣ ਤੁਸੀਂ ਦੱਸਿਆ ਮਾਤਾ ਦਾ ਕਮਰਾ ਤੁਹਾਡਾ ਘਰ ਵਾ, ਤਾਂ ਹੁਣ ਤੁਸੀਂ ਕਿੱਥੇ ਰਹਿ ਰਹੇ?
ਆ। ਇੱਥੇ ਰਹਿ ਰਹੇ ਆਪਾਂ ਨਾਲ ਸਮਾਨ ਦੇ ਨਾਲ ਮੰਜੀ ਮੁੰਜੀ ਡਾਲਦੀ ਜਿੱਦਣ ਛਿੱਟਕਣੀ ਮੀਂਹ ਕਣੀ ਬਰਸ ਅਬ ਮਾਤਾ ਦੇ ਕਮਰੇ ਵੀ ਨਾਲ ਲੈ ਵੀ ਦਾ ਇਹਦੇ ਲਾਗੇ ਕੋ ਆਸਰਾ ਕਰ ਲਈਦਾ ਜਿੱਦਣ ਬਰਸਾਤ ਦਾ ਮਾਹੌਲ ਹੋਏ, ਤੇ ਨਹੀਂ ਤੇ ਫਿਰ ਆਹ ਮਾੜਾ ਮੋਟਾ ਜਗ੍ਹਾ ਤੇ ਰੋਟੀ ਪਾਣੀ ਇੱਥੇ ਹੀ ਚਲਾ ਲਈਦਾ ਜਿੱਥੇ ਭਾਜੀ ਹੁਣੀ ਖਲੋਤੇ।
ਨਹੀਂ, ਮਾਤਾ ਦੇ ਕਮਰੇ 'ਚ ਨਹੀਂ ਰਹਿ ਰਹੇ? ਹੂੰ ਹੂੰ। ਤੇ ਬਣਾਉਣਾ ਕਿੱਦਾਂ ਕਮਰਾ ਇਹ?
ਤੇ ਬਣਾਉਣਾ ਚਾਹੀਦਾ। ਤੇ ਮੈਂ ਕਹਿੰਦਾ ਵੀ ਸਰਕਾਰ ਨੂੰ ਅਪੀਲ ਕੀਤੀ ਜਾਵੇ ਤੇ ਜਾਂ ਦਾਨੀ ਵੀਰਾਂ ਨੂੰ ਅਪੀਲ ਕੀਤੀ ਜਾਵੇ ਜਾਂ ਐਨ ਆਰ I appeal ਕੀਤੀ ਜਾਵੇ ਤੇ ਬਹੁਤ ਬਹੁਤ ਬਣ ਬਣ ਜੇ ਤੇ ਬਹੁਤ ਬਹੁਤ ਧੰਨਵਾਦ ਆ।
ਤੁਹਾਡੇ ਇਲਾਕੇ 'ਚ ਤਾਂ ਗਾਇਕ ਹੀ ਬੜੇ ਆਏ ਸੀਗੇ, ਉਹਨਾਂ ਨੇ ਬੜਾ ਕੁਝ ਕੀਤਾ ਕਹਿੰਦੇ।
ਇੱਥੇ ਨਹੀਂ ਆਏ ਕੋਈ ਵੀ, ਇੱਥੇ ਬਾਬੇ ਆਏ ਸੀ ਦੋ ਵਾਰੀ, ਉਹ ਵੀ ਲੈ ਗਏ।
ਹੂੰ। ਕਿਹੜੇ ਬਾਬੇ?
ਪਤਾ ਨਹੀਂ ਕਿੱਥੋਂ ਆਏ ਸੀ, ਗੁਰੂ ਬਾਗ ਦੇ ਲਾਗੋਂ ਆਏ, ਸੰਤਾਂ ਕੋਈ ਆਈ।
ਹੂੰ। ਠੀਕ ਹੈ ਜੀ। ਗਾ ਜਿਹੜੇ ਉਹ ਗਾਇਕ ਵਗੈਰਾ ਕੋਈ ਨਹੀਂ ਆਏ ਇੱਥੇ?
ਲੇਖੇ ਅਲ ਨਹੀਂ ਆਏ, ਸਿੰਗਰ ਸਿੰਗਰ ਕੋਈ ਵੀ ਨਹੀਂ ਆਇਆ।
ਬੜੇ ਵੱਡੇ ਵੱਡੇ ਗਾਇਕ ਬਹੁਤ ਮਸ਼ਹੂਰ ਮਤਲਬ।
ਮੈਂ ਆਏ ਆ, ਸੁਣੇ ਆ, ਪਰ ਆਏ ਨਹੀਂ ਇੱਥੇ ਕੋਨੇ ਵਾਲੇ।
ਹੂੰ। ਉਹ ਤਾਂ ਕਹਿੰਦੇ ਜੀ ਅਸੀਂ ਸਾਰਾ ਇੰਨਾ ਕੁਝ ਕਰ ਦਾਂਗੇ, ਕਿਸੇ ਨੇ ਕਿੰਨੇ ਲੱਖਾਂ ਦੇ ਤੇ ਕਿਸੇ ਨੇ ਕਿੰਨੇ।
ਵੇਖੋ ਜੀ, ਇੱਕ ਥਾਂ ਭੁਗਤਾਇਆ ਗਿਆ, ਦੋ ਥਾਂ ਭੁਗਤਾਇਆ ਗਿਆ, ਪੰਜ ਥਾਂ ਭੁਗਤਾਇਆ ਗਿਆ, ਸਾਰੇ ਪੰਜਾਬ 'ਚ ਦੱਸੀ ਜਾਂਦੇ, ਪਰ ਅਲੱਗ-ਅਲੱਗ ਕਈ ਇਲਾਕੇ ਰਹਿ ਵੀ ਗਏ। ਕੀ ਕਰ ਸਕਦੇ, ਸਵਾਲ ਉੱਠਦਾ ਇਸ ਤਰ੍ਹਾਂ ਹੋਇਆ ਹੋਊਗਾ।
ਦੇਖੋ, ਤੇਈ ਘਰ ਇੱਥੇ ਆ, ਪਰ ਕਹਿੰਦੇ ਆ ਜੀ ਕਿ ਕੋਈ ਗਾਇਕ ਜਿਹੜਾ ਇੱਥੇ ਇਸ ਪਿੰਡ 'ਚ ਨਹੀਂ ਪਹੁੰਚਿਆ, ਕਿ ਨਾ ਜੇ ਤੇਈ ਘਰ ਜੇ ਡੈਮੇਜ ਹੋਇਆ ਤਾਂ ਉਹਨਾਂ ਦੇ ਵਿੱਚ ਕੋਈ ਵੀ ਬੰਦਾ ਨਹੀਂ ਪਹੁੰਚਿਆ। ਦੂਜੇ ਪਾਸੇ ਤਸਵੀਰਾਂ ਇਹ ਆ ਕਿ ਲੋਕ ਜਿਹੜੇ ਆ ਮਾੜੀ ਮੋਟੀ ਮਿੱਟੀ ਪਾ ਕੇ ਜਿਹੜਾ ਆਪਣਾ ਗੁਜ਼ਾਰਾ ਘਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਲਗਭਗ ਜਿੰਨੇ ਘਰ ਨੇ ਸਾਰੇ ਹਾਲਾਤ ਜਿਹੜੇ ਸੇਮ ਜਿਹੇ ਹੀ ਆ ਕਿ ਆਪਾਂ ਕਿਸੇ ਦਾ ਦੇਖ ਲਿਆ ਜਾਵੇ ਕੋਈ ਘਰ ਸ਼ਾਇਦ ਜਿਹੜਾ ਮਾੜਾ ਮੋਟਾ ਬਚਿਆ ਹੋਵੇ। ਉਹ ਲੋਕ ਜਿਹੜੇ ਆ ਘਰ ਦੇ ਵਿੱਚ ਤੰਬੂ ਜਿਹਦਾ ਕਹਿ ਦਿੰਦੇ ਆ ਨਾ, ਤੰਬੂ ਲਾ ਕੇ ਰਹਿੰਦੇ ਆ। ਲਗਭਗ ਇਹ ਘਰ ਵੀ ਜਿਹੜਾ ਇਹਦੇ ਵਿੱਚ ਵੀ ਇਹਨਾਂ ਵੱਲੋਂ ਘਰ ਦੇ ਵਿੱਚ ਤੰਬੂ ਲਗਾਇਆ ਗਿਆ।
ਹਿਲਜੁਲ ਬੁਰੀ ਹੋਈ ਹੈ।
ਹੂੰ।
ਹਾਂਜੀ ਜੀ, ਇੱਕ ਗਾਈ ਸੀ ਤੇ ਉਹ ਵੈਸੇ ਸੂਣ ਵਾਲੀ ਸੀ, ਉਹ ਵੀ ਹੜ੍ਹਾਂ 'ਚ ਮਰ ਗਈ ਸੀ।
ਤੁਸੀਂ ਦੱਸ ਦਿਓ।
ਤੇ ਬਾਕੀ ਵੈਸੇ ਸਮਾਨ ਥੋੜ੍ਹਾ ਬਹੁਤਾ ਭਿੱਜਾ, ਬਾਕੀ ਆਪਾਂ ਸਾਂਭ ਲਿਆ ਸੀ।
ਬਾਬਾ ਜੀ ਤੁਸੀਂ ਆਓਗੇ, ਆਪਾਂ ਚੱਲਦੇ ਥੋੜ੍ਹਾ ਹੋਰ ਅੱਗੇ ਨੂੰ। ਇਹ ਜਿਵੇਂ ਇਹ ਉਹਨਾਂ ਭਾਈ ਸਾਹਿਬ ਨੇ ਦੱਸਿਆ ਕਿ ਗਾਇਕ ਮੈਂ ਦੇਖ ਰਿਹਾ ਸੀ ਗਾਇਕ ਆਏ ਬਹੁਤ ਨੇ, ਲੇਕਿਨ ਤੁਹਾਡੇ ਇੱਥੇ ਕਹਿੰਦੇ ਕੋਈ ਵੀ ਨਹੀਂ ਵੜਿਆ।
ਇਹ ਸਾਡੇ ਇਹ ਮਤਲਬ ਸਾਡੇ ਪਿੰਡ ਦੀ ਬਸਤੀ ਹੈ ਜੀ, ਤੇ ਪਿੰਡ ਦੇ ਵਿੱਚ ਆਏ ਸੀ ਉੱਥੇ ਹੈਪੀ ਢਿੱਲੋਂ।
ਹੂੰ। ਅੱਛਾ ਜੀ।
ਹਾਂ, ਉਹਨਾਂ ਨਾਲ ਉਹ ਡਾਕਟਰੀ ਟੀਮ ਵੀ ਲਿਆਂਦੀ ਸੀ, ਹੋਰ ਵੀ ਲਿਆਂਦਾ ਸੀ।
ਜੀ।
ਤੇ ਪਿੰਡ ਦੇ ਵਿੱਚ ਵੀ ਉੱਥੇ ਵੀ ਕਮਰੇ ਡਿੱਗੇ ਸੀ, ਉਹਨਾਂ ਦੀ ਉਹਨਾਂ ਮਦਦ ਕੀਤੀ ਆ।
ਜੀ।
ਕਮਰੇ ਉਹਨਾਂ ਦੇ ਬਣ ਰਹੇ ਨੇ ਤੇ ਉੱਥੇ ਆਪਣਾ ਸਟਿੱਕਰ ਲਾ ਗਏ ਨੇ, ਉਹ ਕਮਰੇ ਉਹਨਾਂ ਆਖਿਆ ਵੀ ਬਣਾਵਾਂਗੇ, ਉਹਨਾਂ ਦੇ ਨਾਲ ਸੰਪਰਕ ਚੱਲਦਾ ਹੁਣ।
ਹੁਣ ਕਿ ਹੁਣ ਕਿੰਨੇ ਦਿਨ ਹੋ ਗਏ ਜਿਹੜਾ ਪਾਣੀ ਉਤਰੇ ਨੂੰ? ਕਿੰਨੇ ਦਿਨ ਪਾਣੀ ਰਿਹਾ ਸੀ ਤੇ ਹੁਣ ਕਿੰਨੇ ਦਿਨ ਹੋ ਗਏ ਉਤਰ ਗਏ ਨੂੰ?
ਇਹ ਪਾਣੀ ਜੀ ਛੱਬੀ ਰਾਤ ਨੂੰ ਸਤਾਈ ਦੇ ਇਹਦੇ ਲਗਭਗ ਆਇਆ ਤੇ ਚਾਰ ਕੁ ਦਿਨ ਪਾਣੀ ਰਿਹਾ ਆ ਇੱਥੇ।
ਹੂੰ। ਜੀ।
ਹਾਂ, ਜਦੋਂ ਆ ਤੁਸੀਂ ਦਾ ਬੰਨ ਵੱਢ ਦਿੱਤਾ ਨਾ, ਬਿਲਕੁਲ ਪਿੰਡ ਡੁੱਬ ਚੱਲਿਆ ਤੇ ਫੇਰ ਉਹ ਪਾਣੀ ਲੱਥਾ ਆ।
ਇੱਥੇ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਪਾਣੀ ਰਿਹਾ ਆ। ਤੇ ਪਿੰਡ ਦੇ ਵਿੱਚ ਜਿੱਥੇ ਨੀਵੇਂ ਜਗ੍ਹਾ ਸੀ ਉੱਥੇ ਕੋਈ ਜ਼ਿਆਦਾ ਚਿਰ ਰਿਹਾ, ਛੇ ਸੱਤ ਦਿਨ ਰਿਹਾ, ਤੇ ਜਿੱਥੇ ਕਿਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਉੱਚਾ ਸੀ ਉੱਥੇ ਚਾਰ ਕੁ ਦਿਨ ਰਿਹਾ ਆ ਪਾਣੀ ਮਾਰ ਕੇ।
ਬਾਪੂ ਜੀ, ਇਹ ਘਰ ਤੁਹਾਡਾ ਵਾ? ਕਿੱਦਾਂ ਘਰ ਦੇ ਹਾਲਾਤ ਹੜ੍ਹ- ਹੜ੍ਹਾਂ ਤੋਂ ਹੁਣ?
ਹਾਂ, ਬਹੁਤ ਮੰਦਾ ਹਾਲ ਸੀ, ਅਸੀਂ ਤਾਂ ਘਰਾਂ ਤੋਂ ਬਾਹਰ ਹੋ ਕੇ ਬਚੇ।
ਹੂੰ ਬਚਿਆ ਪਿਆ ਘਰ ਤੁਹਾਡਾ?
ਹਾਂਜੀ। ਹਾਂ, ਕਮਰੇ ਸਾਡੇ ਕਰਨੇ ਵਾਲੇ।
ਹੂੰ
ਹਾਂਜੀ, ਅਸੀਂ ਤਾਂ ਬਾਹਰ ਜਾ ਬਾਹਰ ਰਾਤ ਗੁਜ਼ਾਰੀਆਂ ਨੇ ਖਲੋ ਖਲੋ ਕੇ। ਹਾਂਜੀ, ਬੜਾ ਮੰਦਾ ਹਾਲ ਜਿਹੜਾ ਕੰਮ।
ਕਿੰਨੇ ਘਰ ਇੱਥੇ ਆਪਾਂ ਕਹਿੰਦੇ ਜਿਹੜੇ ਅ, ਖਰਾਬ ਹੋ ਗਏ, ਟੁੱਟ ਗਏ ਨੇ?
ਵਾਹਵਾ ਘਰ ਨੇ ਆਹ ਗਾੜੀ ਗਾੜੀ ਬੜੇ ਘਰ ਨੇ ਕਿ ਸੌਖੇ ਘਰ ਨੇ, ਕਈਆਂ ਦੇ ਬਹੁਤ ਨੁਕਸਾਨ ਹੋਇਆ, ਬਾਹਲਿਆਂ ਦਾ ਹੋ ਗਿਆ।
ਹੂੰ
ਸਾਡੇ ਵੀ ਵਾਹਵਾ ਲੀੜੇ ਲੂੜੇ ਰੁੜ ਗਏ, ਮਾ ਗਾਈਆਂ ਸੀ ਦੋ, ਉਹ ਵੀ ਰੁੜ ਗਈਆਂ।
ਹੂੰ
ਹਾਂਜੀ, ਬੜਾ ਮੰਦਾ ਹਾਲ ਤੇ। ਹਾਂਜੀ।
ਕਿਵੇਂ ਹੁਣ ਫਿਰ ਕਿੱਦਾਂ ਮੰਨ ਲਓ ਕਿ ਇਹ ਲੋਕ ਜਿਹੜੇ ਸਾਰੇ ਮਜ਼ਦੂਰ ਹੀ ਹੈ?
ਹਾਂਜੀ ਹਾਂਜੀ, ਮਿਹਨਤੀ ਬੰਦੇ ਆ, ਦਿਹਾੜੀ ਰੱਪਾ ਕਰ ਰਹੇ ਆ।
ਹੂੰ
ਹੈਂ, ਕਿਤੇ ਲੱਭ ਗਈ, ਕਿਤੇ ਨਾ ਲੱਭ ਗਈ, ਮੰਦਾ ਹਾਲ ਲੋਕਾਂ ਦਾ। ਹਾਂਜੀ, ਬਹੁਤ ਮਜਬੂਰੀ ਜ਼ਿਆਦੀ ਆ। ਹਾਂਜੀ, ਇਸ ਕਰਕੇ ਨਾ ਇਹਨਾਂ ਕੋਲ ਕੀਤੀ ਜਾਏ, ਵਿਚਾਰਿਆਂ ਨੂੰ ਦਿੱਤੀ ਜਾਏ ਮਦਦ। ਹਾਂਜੀ।
ਚਲੋ ਦੇਖੋ ਜੀ, ਅ, ਜੇ ਹਾਲਾਤਾਂ ਦੀ ਗੱਲ ਕਰੀਏ ਤਾਂ ਅ, ਲਗਭਗ ਜਿੰਨੇ ਘਰ ਦੇਖੇ, ਜੇ ਇਸ ਤੋਂ ਅੱਗੇ ਵੀ ਆਪਾਂ ਘੁਮਾ ਕੇ ਕੋਸ਼ਿਸ਼ ਕਰਦੇ ਹਾਂ, ਹਰ ਇੱਕ ਘਰ ਤਾਂ ਨਹੀਂ ਜਾ ਹੋਊਗਾ, ਲੇਕਿਨ ਅ, ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਘਰ ਦੇ ਜਿਹੜੇ ਹਾਲਾਤ ਆ ਉਹ ਜਲਦ ਤੋਂ ਜਲਦ ਜਿਹੜੇ
ਹਾਂ।
ਹਾਂਜੀ, ਬਹੁਤ ਨਾਜ਼ੁਕ ਹੈ ਜੀ, ਹਾਲਤ ਸਾਰੀ ਮਾੜੀ ਆ।
ਅ, ਜੀ।
ਹਾਂਜੀ, ਆਹ ਵੇਖੋ ਤੰਬੂ ਜਿਹੜੇ ਕਮਰੇ ਜਿਹੜੇ ਤਸ ਖਲੋਤੇ ਜਾਪਦੇ ਜੇ ਨਾ, ਇਹ ਵੀ ਨਾ ਫਰਸ਼ ਬਹਿ ਗਏ ਨੇ ਤੇ ਕੰਧਾਂ ਬਹਿ ਗਈਆਂ, ਤੇ ਡਰਦੇ ਲੋਕ ਜਿਹੜੇ ਬੱਚੇ ਨੇ ਅੰਦਰ ਨਹੀਂ ਸੌਂਦੇ, ਤੇ ਤੰਬੂ ਫਿਰ ਇਹਨਾਂ ਨੇ ਲਾਏ ਨੇ ਬਾਹਰ ਤੇ ਬਾਹਰ ਗੁਜ਼ਾਰਾ ਕਰਦੇ, ਉੱਤੋਂ ਸਿਆਲ ਆਉਣ ਡਿਆ।
ਹੂੰ
ਇਸ ਕਰਕੇ ਜਿਹੜੀ ਹੈ ਛੇਤੀ ਮਦਦ ਹੋਣੀ ਚਾਹੀਦੀ ਹੈ ਜੀ ਇਹਨਾਂ ਦੀ।
ਦੇਖੋ ਇਹ ਇਹ ਘਰ ਤੁਹਾਡਾ ਜੀ? ਜੀ, ਕਿੱਦਾਂ ਘਰ ਅ, ਠੀਕ ਹੈ ਹੜ੍ਹ ਤੋਂ ਜਾਂ ਕਿੱਦਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾ- ਉਹ ਜੋ ਮਹਾਰਾਜ ਦੇ ਹੱਥ ਵੱਸ ਆ ਵੀਰ ਜੀ, ਜੋ ਕਰ ਦਿੱਤਾ ਮਹਾਰਾਜ ਨੇ ਠੀਕ ਕਰ ਦਿੱਤਾ। ਤੁਸੀਂ ਦੱਸੋ ਵੀ ਚਾਹ ਪਹਿਲਾਂ ਬਣਾਉਣੇ ਆ, ਆਪਾਂ ਬਾਅਦ ਚ ਗੱਲ ਕਰਦੇ ਆ।
ਬਹੁਤ ਬਹੁਤ ਧੰਨ- ਬਹੁਤ ਬਹੁਤ ਧੰਨਵਾਦ ਜੀ।
ਹਾਂ
ਤੁਸੀਂ ਇਹ ਦੱਸੋ, ਆਹ ਤੰਬੂ ਲਾਉਣ ਦਾ ਕਾਰਨ, ਕਮਰੇ ਮੈਨੂੰ ਲੱਗਦਾ ਠੀਕ ਨੇ?
ਹਾਂਜੀ, ਆ ਜਾਓ, ਵੇਖ ਲਓ ਅੰਦਰ ਵੜ ਤੁਹਾਡੇ ਸਾਹਮਣੇ ਪੰਜ ਪੰਜ ਛੇ ਛੇ ਫੁੱਟ ਇੱਥੇ ਪਾਣੀ ਆਇਆ। ਅਸੀਂ ਬਾਹਰ ਗੇਟ ਨੂੰ ਜਿੰਦਰਾ ਲਾ ਤਾ, ਚੀਜ਼ਾਂ ਤਰ ਤਰ ਕੇ ਸਾਰੀਆਂ ਗੇਟ ਨਾਲ ਲੱਗਦੀਆਂ ਰਹੀਆਂ।
ਹੂੰ
ਦੋ ਦਿਨ ਪਾਣੀ ਰਿਹਾ ਵਾ, ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋਇਆ। ਵੇਖ ਲਓ ਫਰਿੱਜ ਵੀ ਟੁੱਟੀ ਪਈ ਜੋ, ਉਹ ਪੱਖਾ ਵੀ ਉਹ ਵੇਖ ਲਓ ਸਾਹਮਣੇ, ਸਾਰੇ ਫਰਿੱਜ ਪਈ ਜੋ ਟੁੱਟੀ। ਹਰ ਇੱਕ ਚੀਜ਼ ਸਾਡੀ ਕੋਈ ਚੀਜ਼ ਨਹੀਂ ਚੱਲਣ ਡਈ। ਉਹ ਮਿਸਤਰੀ ਵਿਚਾਰਾ ਆਇਆ ਜੋ ਸਾਡੇ ਪਿੰਡ ਦਾ, ਉਹ ਆਪਣਾ ਪੱਖਾ ਲਾ ਕੇ ਸਾਡੇ ਘਰ ਉਹ ਛੱਤ ਵਾਲਾ ਲੱਗ ਗਿਆ ਵੀ ਚੱਲ ਦੁਪਹਿਰ ਵਾਸਤੇ ਤਾਂ ਬਹੋਗੇ ਨਾ, ਤੇ ਬੜਾ ਮੰਦਾ ਹਾਲ ਆ। ਤੇ ਬਾਕੀ ਇੱਥੇ ਕੋਈ ਮਦਦ ਕਰਨ ਨਹੀਂ ਜੋ ਆਇਆ ਅਜੇ ਤੱਕ ਕੁਛ ਵੀ। ਇੰਨਾ ਕੁਛ ਲਾਂਭਾ ਪਿੰਡਾਂ 'ਚ ਮਿਲਿਆ ਨਾ, ਇੱਥੇ ਨਹੀਂ, ਇਸ ਪਿੰਡ 'ਚ ਨਹੀਂ ਆਇਆ ਨਾ।
ਕੋਈ ਸੇਵਾ ਵਾਲਾ ਨਹੀਂ
ਵੀ ਮਾੜਾ ਮੋੜ ਥੋੜ੍ਹਾ ਬਹੁਤ ਸੌਦਾ ਸੁਦਾ ਦੇ ਜਾਂਦੇ ਰਹੇ ਆ, ਪਰ ਆਮ ਜਿਹੜੇ ਜਿਹਦੇ ਬਾਅਦੋਂ ਸੇਵਾ ਕਰਨਾ ਇੱਥੇ ਕੋਈ ਨਹੀਂ ਆਇਆ।
ਮੈਂ ਪੁੱਛ ਰਿਹਾ ਪਿੱਛੇ ਅ, ਭਾਈ ਹੁਣਾਂ ਨਾਲ ਗੱਲ ਹੁੰਦੀ ਸੀ, ਉਹ ਕਹਿੰਦੇ ਜੀ ਕਿ ਅ, ਗਾਇਕ ਜਿੱਦਾਂ ਮੈਂ ਕਹਿੰਦਾ ਕਿ ਅਜਨਾਲੇ 'ਚ ਗਾਇਕ ਬਹੁਤ ਘੁੰਮੇ ਸੀਗੇ, ਬੜੇ ਗਾਇਕ ਆਏ ਸੀ ਇੱਕ।
ਜੇ ਨਾ ਆਏ ਆਏ ਪੁੱਛ ਲਓ
ਹਾਂ,
ਹਾਂ, ਹੂੰ
ਬਾਬਾ ਜੀ ਹੁਣਾਂ ਨੂੰ, ਆਏ ਆ, ਪਰ ਗਾੜੀ ਲੰਘ ਜਾਂਦੇ ਰਹੇ, ਕੋਨੇ ਵਾਲੇ ਨੂੰ, ਮਾਛੀ ਵਾਲੇ ਨੂੰ, ਇੱਥੇ ਨਹੀਂ ਖਲੋਂਦੇ ਰਹੇ।
ਅੱਛਾ, ਇਹ ਤੇ ਕਿਸੇ ਨੇ ਕੁਛ ਨਹੀਂ ਕੀਤਾ? ਉਹ ਤਾਂ ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛ ਰਿਹਾ ਕਿ ਲੱਖਾਂ ਰੁਪਈਆ ਕਹਿੰਦੇ ਜੀ ਦੇ ਤੇ ਅਸੀਂ।
ਹਾਂਜੀ ਹਾਂ,
ਨਹੀਂ ਜੀ,
ਆਂਦੇ ਆਂਦੇ ਆ, ਪਰ ਆਂਦੇ ਪਰ ਇੱਥੇ ਸਾਨੂੰ ਤੇ ਇੱਕ ਰੁਪਈਆ ਨਹੀਂ ਮਿਲਿਆ। ਵਾਹਿਗੁਰੂ ਨੂੰ ਆਪਾਂ ਜਾਣ ਦੇਣੀ। ਉਹ ਵੇਲੋ ਗੁਰੂ ਨਾਨਕ ਦੀ ਫੋਟੋ ਅੰਦਰ ਲੱਗੀ, ਆਪਾਂ ਨੂੰ ਤੇ ਇੱਕ ਰੁਪਈਆ ਨਹੀਂ
ਹੂੰ
ਸਾਰੀ ਨਾ ਨਾ ਸਾਰੇ ਪੰਜਾਬ ਦਾ ਆਇਆ ਜੀ।
ਕਿਤੇ ਵੀ ਮਿਲਿਆ, ਇੱਕ ਵੀ ਰੁਪਈਆ।
ਆ ਜਿਹੜਾ ਹੁਣ ਤੁਸੀਂ ਆਹ, ਆਹ, ਆਹ ਤੰਬੂ ਕਹਿ ਲਈਏ, ਤਰਪਾਲ ਕਹਿ ਲਈਏ, ਇਹ ਲਾਉਣ ਦਾ ਕਾਰਨ ਕੀ
ਹਾਂਜੀ, ਆ ਜਾਓ
ਆ ਜਾਓ।
ਹੈ?
ਤੁਹਾਨੂੰ ਇਹ ਅੰਦਰ ਡਰਦੇ ਸੌਂਦੇ ਨਹੀਂ, ਕਿਤੇ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਨੇ ਗਿਰ ਜਾਣਾ, ਕੰਧਾਂ ਪਾੜ ਗਈਆਂ ਦੇ।
ਆ ਜਾਓ। ਕੰਧਾਂ ਪਾੜੀਆਂ, ਟਾਈਲਾਂ
ਹਾਂਜੀ।
ਤੁਸੀਂ ਵੇਖ ਸਕਦੇ ਜੇ ਮੌਕਾ।
ਡਿੱਗਣ ਆਪੇ ਗਿਰਨ ਡੈ ਪਈਆਂ ਨਾ ਟਾਈਲਾਂ, ਉਹ ਵੇਖੋ ਸਿਰੇ ਨਿਕਲ ਗਏ ਟਾਈਲਾਂ ਦੇ।
ਉਧਰ ਉਧਰ ਸਾਰੀ ਉਹ ਮੈਂ ਮਗਰਲੇ ਬੰਨੇ ਮੇਰਾ ਭਤੀਜਾ, ਉਹ ਵੀ ਉਧਰੋਂ ਜ਼ਿਆਦਾ ਹੀ ਪਾਟ ਗਈ, ਇੱਧਰ ਵੀ ਆ ਸਾਰੀ ਪਾਟ ਗਈਆਂ, ਵੇਖੋ ਗੀਠੀਆਂ ਗਾਠੀਆਂ।
ਆਵੇ ਆਵੇ ਕੋ ਨੀਆਂ ਬਹਿ ਗਈਆਂ ਨਾ, ਮਿੱਟੀ ਪੁੱਟੀ ਆ।
ਥੱਲੇ ਵੇਖ ਤੇੜਾਂ ਆ ਗਈਆਂ, ਨੀਹਾਂ ਬਹਿ ਗਈਆਂ। ਹੁਣ ਤੇ ਅਸੀਂ ਕੁੱਟੇ ਦਮੂਸੇ ਨਾਲ ਕੁੱਟਿਆ।
ਇੱਧਰ ਵੇਖੋ ਵੀਰ ਜੀ, ਆਵੇ ਤੇ ਪਾੜ ਗਈਆਂ ਕੰਧਾਂ ਤਾਂ ਆਪੇ ਪਾੜ ਗਈਆਂ ਕੰਧਾਂ।
ਇੰਨਾ ਇੰਨਾ ਪਾਣੀ ਆ ਗਿਆ, ਵੇਖੋ ਉੱਧਰ ਇੰਨਾ ਪਾਣੀ ਆ ਗਿਆ, ਬਿਸਤਰੇ ਵੀ ਨਹੀਂ ਨਿਕਲੇ ਸਾਡੇ ਕੋਲ।
ਸਮਾਨ ਨਿਕਲਿਆ ਨਹੀਂ। ਕਾਕਾ ਕੰਮ ਤੇ ਜਾਂਦਾ ਸੀ, ਇਹ ਕੰਮ ਤੇ ਵਿਚਾਰਾ।
ਇੱਦਾਂ ਹੋਇਆ ਫਿਰ ਯਕਦਮ ਪਾਣੀ ਨੇ ਮਾਰ ਮਾਰਤੀ, ਸਾਡੇ ਕੋਲ ਨਿਕਲਿਆ ਨਹੀਂ ਕੁਝ। ਉੱਧਰੋਂ ਮੀਂਹ ਹਟੇ ਨਾ, ਉੱਤੇ ਵੀ ਚੋਆ ਪੈ ਪੈ ਕੇ ਇੱਦਾਂ ਹੋ ਗਏ ਆ। ਲੀੜਾ ਕੱਪੜਾ, ਪੱਖੇ, ਫਰਿੱਜਾਂ, ਸਾਰਾ ਕੁਝ ਟੁੱਟਾ ਪਿਆ ਜਦੋਂ।
ਘਰਾਂ ਦੀਆਂ ਨੀ- ਨੀਹਾਂ ਹੀ ਬੈਠ ਗਈਆਂ।
ਹਾਂਜੀ ਹਾਂਜੀ, ਨੀਹਾਂ ਬੈਠ ਗਈਆਂ ਜੀ। ਉੱਧਰ ਦੀਆਂ ਵੇਖ ਲਓ, ਪਰਲੀਆਂ ਵੀ।
ਅੱਛਾ, ਕਿੰਨੇ ਸਾਲਾਂ ਬਾਅਦ ਤੁਸੀਂ ਇਹ ਪਾਣੀ ਦੇਖਿਆ ਜਿਹੜਾ ਇੱਥੇ
ਇਹ ਜੀ ਵੇਖਿਆ ਪੰਤਾਲੀ ਛਿਆਲੀ ਸਾਲ ਬਾਅਦ।
ਜਿਹੜਾ ਘਰਾਂ ਦੇ ਵਿੱਚ ਆ ਗਿਆ?
ਹਾਂਜੀ ਹਾਂਜੀ।
ਠੀਕ।
ਅਤੇ ਅਠਾਸੀ ਵਾਲੇ ਹੜ੍ਹ ਤੋਂ ਪਹਿਲੋਂ ਇੱਕ ਆਇਆ ਸੀ, ਉਹ ਵੇਖਿਆ, ਉਹ ਬੜੇ ਚਿਰ ਦੀ ਗੱਲ, ਉਹ ਇੰਨਾ ਪਾਣੀ ਨਹੀਂ ਸੀ ਜੀ, ਉਹ ਬਹੁਤ ਘੱਟ ਸੀ ਇਹਦੇ ਨੂੰ।
ਅਠਾਸੀ ਦਾ ਸਾਡਾ ਜੀ।
ਇਹ ਤੇ ਉਹਦੇ ਨੂੰ ਦੋ ਤਿੰਨ ਗੁਣਾ ਵੱਧ ਪਾਣੀ ਆਇਆ।
ਆਵੇ ਕੋਈ ਇੱਥੇ ਡੰਗਰਾਂ ਦੇ
ਜਿਹੜਾ ਹੁਣ ਆਪਾਂ ਅਠਾਸੀ ਦੇ ਹੜ੍ਹ ਦੀ ਗੱਲ ਕਰਦੇ ਹਾਂ, ਅਠਾਸੀ ਦਾ ਵੀ ਇੰਨਾ ਹੀ ਸੀ?
ਹਾਂਜੀ। ਨਹੀਂ ਜੀ, ਉਹ ਉਦੋਂ ਘੱਟ ਹੀ, ਇਹ ਜ਼ਿਆਦਾ ਬਹੁਤ ਪਾਣੀ ਐਰਕਾ ਦੋ ਗੁਣਾ ਵੱਧ ਪਾਣੀ ਆ ਗਿਆ ਉਦੋਂ।
ਅਸੀਂ ਤੇ ਬੱਚੇ ਹੀ ਬਸ ਜੀ ਲੈ ਕੇ ਕੋਠੇ ਤੇ ਚੜੇ ਆ, ਲੈਂਟਰ ਵਾਲੇ ਇੱਕ ਦਿਨ ਚੱਲ ਗਏ, ਹੋਰ ਕੁਛ ਨਹੀਂ ਫੜਿਆ ਹੀ ਨਹੀਂ ਗਿਆ ਕੋਈ।
ਅਸੀਂ ਤਾਂ ਜੀ ਲੈ ਕੇ ਕੋਠਿਆਂ 'ਤੇ ਚੜ੍ਹੇ ਹਾਂ, ਉਹ ਆਪ ਬਚੇ ਹਾਂ, ਔਰ ਸਮਾਨ ਸਾਡੇ ਕੋਲ ਫੜਿਆ ਨਹੀਂ ਗਿਆ।
ਦੇਖੋ, ਅ, ਜੇ ਆਪਾਂ ਗੱਲ ਕਰੀਏ ਕਿ ਇਹ ਕਹਿੰਦੇ ਕਿ ਘਰਾਂ ਦੀਆਂ ਨੀਹਾਂ ਵੀ ਬੈਠ ਗਈਆਂ, ਉੱਪਰ ਛੱਤ ਜੇ ਦੇਖੀਏ ਤਾਂ ਛੱਤ ਜਿਹੜੀ ਉਹ ਵੀ ਉਹ ਵੀ ਬਿਲਕੁਲ ਬੈਠ ਗਈ।
ਉਹ ਗਲ ਗਈ ਆ। ਹਾਂਜੀ।
ਹੁਣ ਬਾਹਰ ਤਰਪਾਲ ਲਾ ਕੇ ਬੈਠੇ ਆ ਕਿ ਭਾਈ ਕਿ ਜਿਹੜਾ ਕੋਈ ਅ, ਨੁਕਸਾਨ ਜਿਹੜਾ ਨਾ ਹੋ ਜਾਵੇ, ਕਿਉਂਕਿ ਅ, ਘਰਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਆ। ਅਠਾਸੀ ਦੇ ਹੜ੍ਹ ਦੀ ਗੱਲ ਕਹਿੰਦੇ ਕਿ ਅਠਾਸੀ ਦਾ ਹੜ੍ਹ ਜਿਹੜਾ ਉਹ ਵੀ ਕੋਈ ਇੰਨਾ ਜ਼ਿਆਦਾ ਪਾਣੀ ਨਹੀਂ ਸੀ ਜਿੰਨਾ ਇਹਨਾਂ ਨੇ ਆ ਗਿਆ। ਪੰਤਾਲੀ ਛਿਆਲੀ ਸਾਲ ਬਾਅਦ ਜਿਹੜਾ ਇਹਨਾਂ ਨੇ ਇਹ ਹਾਲਾਤ ਜਿਹੜੇ ਦੇਖੇ, ਉਹ ਜਿਹੜੇ ਹੰਢਾਏ, ਹੁਣ ਜਿਹੜਾ ਬਾਹਰ ਇਹਨੂੰ ਤਿਆ- ਅ, ਹੈਗੇ ਨੇ। ਇੱਦਾਂ ਹੀ ਅਗਲੇ ਘਰਾਂ ਵੱਲ ਵੀ ਚੱਲਦੇ ਆਪਾਂ ਤੇ ਉੱਥੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਕਹਿੰਦੇ ਆ ਕਿ ਉੱਨੀ ਸੌ ਅਠਾਸੀ ਦਾ ਹੜ੍ਹ ਜਿਹੜਾ ਸੀਗਾ, ਉਹ ਅਸੀਂ ਮਤਲਬ ਕਿ ਜੋ ਅਸੀਂ ਦੇਖਦੇ ਸੁਣਦੇ ਹਾਂ ਕਿ ਉਹ ਬਹੁਤ ਜ਼ਿਆਦਾ ਸੀ ਪਾਣੀ, ਤੇ ਇਹ ਕਹਿੰਦੇ ਉਸ ਨਾਲੋਂ ਵੀ ਜ਼ਿਆਦਾ।
ਹਾਂਜੀ
ਇੱਦਾਂ ਹੀ ਹੈ ਜੀ?
ਹਾਂਜੀ, ਅਠਾਸੀ ਦੇ ਨਾਲੋਂ ਅਠਾਸੀ 'ਚ ਵੀ ਪਾਣੀ ਬਥੇਰਾ ਸੀ, ਪਰ ਅਠਾਸੀ ਨਾਲੋਂ ਇਹ ਜ਼ਿਆਦਾ ਜੀ।
ਜੀ ਜੀ।
ਹਾਂ, ਬਹੁਤ ਜ਼ਿਆਦਾ ਪਾਣੀ ਆ ਇਹ ਤੇ ਬੇਹਿਸਾਬਾ ਹੀ ਪਾਣੀ ਛੱਡਿਆ ਗਿਆ ਆ, ਤੇ ਇਸ ਕਰਕੇ ਜਿਹੜੇ ਘਰ ਸੀ ਉਹ ਕਾਫੀ ਤੁਹਾਨੂੰ ਦੱਸਿਆ ਵੀ ਡੁੱਬੇ ਪਏ ਸੀ।
ਜੀ।
ਹਾਂਜੀ, ਲੋਕਾਂ ਕੋਲ ਛੇਤੀ ਨਿਕਲਿਆ ਨਹੀਂ ਗਾ ਗਿਆ, ਇੰਨਾ ਧਰਵਾਸਾ ਨਹੀਂ ਵੀ ਪਾਣੀ ਘੱਟ ਆਵੇਗਾ, ਪਾਣੀ ਅਠਾਸੀ ਦੇ ਨਾਲੋਂ ਵੱਧ ਆ ਗਿਆ। ਉਹਦਾ ਕਾਰਨ ਕਰਕੇ ਲੋਕ, ਹਾਂਜੀ, ਇਹ ਇਹਨਾਂ ਦੀ ਜਗ੍ਹਾ ਆ ਇਹਨਾਂ ਦੀ ਇਸੇ ਤਰ੍ਹਾਂ ਦੀ ਸੀ।
ਇੱਥੇ ਵੀ ਘਰ ਇੱਥੇ ਵੀ ਘਰ ਸੀਗਾ
ਇੱਥੇ ਫਿਰ ਘਰ ਜਿਹੜਾ ਵਾ ਵਿਹਲਾ ਕਰਕੇ ਨਾ ਇੱਥੇ ਆਪਣੇ ਜਿਹੜੇ ਘਰਾਂ ਦੇ ਵਿੱਚ ਖਰਾਬ ਹੋਇਆ ਸੀ ਫਰਸ਼ ਫੁਰਸ਼, ਫਿਰ ਇੱਥੇ ਵਿਚਾਰੇ ਗੁਜ਼ਾਰਾ ਕਰਦੇ ਰਹਿੰਦੇ।
ਇਹਨਾਂ ਦਾ ਘਰ ਕਿਹੜਾ ਵਾ?
ਹਾਂਜੀ, ਇਹਨਾਂ ਦਾ ਘਰ ਆ ਸਾਹਮਣੇ ਆ ਜੀ।
ਦੇਖੋ, ਇਹ ਇਹ ਘਰਾਂ ਦੇ ਅ, ਜਿੰਨੇ ਵੀ ਘਰਾਂ 'ਚ ਆਪਾਂ ਗਏ ਆ, ਲਗਭਗ ਸਿਰਫ ਇੱਕ ਜਾਂ ਦੋ ਕਮਰਿਆਂ ਵਾਲੇ, ਕਿਉਂਕਿ ਕ- ਕਹਿੰਦੇ ਕਿ ਸਾਰੇ ਦਿਹਾੜੀ ਵਗੈਰਾ ਕਰਕੇ ਖਾਂਦੇ ਆ। ਇਸ ਘਰ ਦੇ ਵਿੱਚ ਵੀ ਸ਼ਾਇਦ ਦੋ ਕਮਰੇ ਆ। ਤੇ ਅ, ਕਿੱਦਾਂ ਜੀ, ਕਮਰੇ ਠੀਕ ਨੇ ਤੁਹਾਡੇ?
ਬਾਲੇ ਟੁੱਟੇ ਜੋ ਸਾਡੇ ਵੀ, ਉਹ ਛੱਤ ਵੀ ਬਹਿ ਗਈ ਸਾਰੀ
ਬਾਲੇ ਟੁੱਟੇ ਸਾਡੇ ਮਾਤਾ ਵਾਲਾ ਜਿਹਾ ਕਮਰਾ, ਉਹ ਤੇੜਾਂ ਤੂੜਾਂ ਆ ਗਈਆਂ, ਉਹਨੂੰ ਪੈ ਗਈਆਂ।
ਉਹ ਬਹੁਤਾ ਨੀਵਾਂ, ਉਹ ਬਹੁਤਾ ਪੈ ਜਾਣੀ
ਤੇ ਮਾਤਾ ਵਾਲੇ ਵੀ।
ਹਾਂਜੀ।
ਪਾਣੀ।
ਦੇਖੋ, ਅ, ਲਗਭਗ ਇਹ ਕਮਰੇ ਲਗਭਗ ਜੇ ਇੱਟਾਂ ਦੀ ਗੱਲ ਕਰੀਏ, ਬਾਲੇ ਵੀ ਡਿੱਗਣ ਵਾਲੇ, ਔਰ ਦੂਜੇ ਜੇ ਗੱਲ ਕਰੀਏ ਅ, ਕੰਧਾਂ ਦੀ, ਤਾਂ ਕੰਧਾਂ ਕਿਉਂਕਿ ਨੀਆਂ ਬੈਠ ਗਈਆਂ, ਉਸ ਤੋਂ ਬਾਅਦ ਜਿਹੜੇ ਤੇੜਾਂ ਆ ਗਈਆਂ, ਤੇ ਹਾਲਾਤ ਜਿਹੜੇ ਲਗਭਗ ਜਿੰਨੇ ਘਰ ਆ ਸਭ ਦੇ ਅਜਿਹੇ ਹੀ ਹੈਗੇ ਆ।
ਹਾਂਜੀ, ਇਹਨਾਂ ਦਾ ਪਾਣੀ ਆਇਆ।
ਬਾਪੂ ਜੀ, ਦੇਖਿਆ ਪਾਣੀ ਕਿੰਨੀ ਕਿੰਨਾ ਕਿੰਨਾ ਕੁ ਇਸ ਤੋਂ ਪਹਿਲਾਂ?
ਹਾਂਜੀ, ਇਹ ਪਾਣੀ ਉਹ ਗਿੱਠ ਨੂੰ ਲੱਗਾ ਜੇ ਥੱਲੇ ਥੱਲੇ ਪੰਜ ਫੁੱਟ ਪਾਣੀ ਸੀ, ਪੰਜ ਫੁੱਟ ਪਾਣੀ।
ਜੀ।
ਹਾਂਜੀ
ਜਿੱਦਾਂ ਹੁਣ ਪਾਣੀ ਆਇਆ ਘਰਾਂ ਦੇ ਵਿੱਚ, ਇਸ ਤੋਂ ਪਹਿਲਾਂ ਕਦੋਂ ਤੁਸੀਂ ਆਪਣੇ ਦੇਖਿਆ ਨਾ ਪਾਣੀ?
ਹਾਂ ਹਾਂਜੀ। ਉਦੋਂ ਅਠਾਸੀ 'ਚ ਆਉਣਾ ਨਾ ਪਾਣੀ ਸੀ, ਅਠਾਸੀ 'ਚ ਪੰਜ ਪੰਜ ਫੁੱਟ ਪਾਣੀ ਸੀ ਗਲੀ 'ਚ ਵੀ ਤੇ ਤਕਰੀਬਨ ਇੱਥੇ ਵੀ।
ਹੂੰ ਹੂੰ
ਅਠਾਸੀ 'ਚ ਹੋਏ, ਤਰਾਨਵੇਂ, ਚੁਰਾਨਵੇਂ, ਤਿੰਨ ਹੜ੍ਹ ਆਏ, ਇਹ ਚੌਥਾ ਆ।
ਹੂੰ ਅਠਾਸੀ ਨਾਲ ਵੱਧ ਜਾਂ ਘੱਟ ਸੀ ਪਾਣੀ ਹੁਣ?
ਹਾਂ, ਇਹ ਅਠਾਸੀ ਨੂੰ ਤੇਜ਼ ਆਇਆ ਜੀ।
ਅੱਛਾ ਜੀ, ਅਠਾਸੀ ਨਾਲ ਵੱਧ ਸੀਗਾ।
ਹਾਂ, ਆਹ ਅਠਾਸੀ ਨੂੰ ਵੱਧ ਆਇਆ।
ਕੀ ਕੀ ਨੁਕਸਾਨ ਜਿਹੜੇ ਤੁਸੀਂ ਦੇਖੇ ਹੁਣ?
ਨੁਕਸਾਨ ਜੀ ਇਸ ਤਰ੍ਹਾਂ ਸਾਡੇ ਭਾਂਡੇ, ਦੋ ਪੇਟੀਆਂ, ਉਹ ਵੀ ਸਾਰਾ ਕੁਝ ਖਰਾਬ ਹੋ ਗਿਆ, ਬਿਸਤਰੇ ਵੀ ਖਰਾਬ ਹੋ ਗਏ, ਜੋ ਬ- ਹੋਰ ਚੀਜ਼ਾਂ ਵੀ ਸਭ ਖਰਾਬ ਹੋ ਗਈਆਂ ਨੇ। ਹੂੰ।
ਹੁਣ ਜਿਹੜੇ ਕਮਰੇ ਤੇ ਮੈਂ ਦੇਖੇ ਸਾਰਿਆਂ ਦੇ ਇੱਕ ਇੱਕ ਦੋ ਦੋ ਹੀ ਆ, ਤੇ ਕਾਫੀ ਘਰ ਜਿਹੜੇ ਖਰਾਬ ਵੀ ਹੋਏ ਆ, ਤੇ ਕਿੱਦਾਂ ਅਹ, ਕੋਈ ਬਣਾਉਣ ਦਾ ਕੀ ਪ੍ਰਬੰਧ ਹੈਗੇ ਲੋਕਾਂ ਦੇ?
ਹਾਂਜੀ ਹਾਂਜੀ। ਕੋਈ ਬਣਾਉਣ ਦਾ ਪ੍ਰਬੰਧ ਕੋਈ ਨਹੀਂ ਜੀ।
ਹੂੰ
ਹਾਂ, ਸਰਕਾਰ ਨੇ ਬਣਾਉਣੇ, ਉਹਨਾਂ ਦੀ ਮਰਜ਼ੀ ਹੈ। ਹਾਂ।
ਚਲੋ ਬਾਬਾ ਜੀ, ਅ, ਘਰ ਤਾਂ ਲਗਭਗ ਆਪਾਂ ਸਾਰੇ ਦੇਖ ਲਏ ਜਾਂ ਸ਼ਾਇਦ ਕੋਈ ਰਹਿ ਗਿਆ ਹੋਵੇ ਤਾਂ ਹਨਾ, ਹਾਲਾਤ ਸਾਰਿਆਂ ਦੇ ਇਹ ਆ।
ਇਹੀ ਹਾਂਜੀ।
ਕੀ ਅਪੀਲ ਕੀ ਕਰਨੀ ਚਾਹੋਗੇ ਤੁਸੀਂ?
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਵੀ ਸਰਕਾਰ ਨੂੰ ਵੀ ਹਾਲਾਤ ਤੁਸੀਂ ਵੇਖ ਲਈ ਆ, ਆਹ ਵੀ ਹੁਣ ਇਹ ਘਰ ਦਾ ਰੱਖਿਆ ਜਾਵੇ ਤੇ ਇਹਦੇ ਦੋ ਤਿੰਨ ਬੱਚੇ ਨੇ, ਗਰੀਬੀ ਆ, ਤਿੰਨ ਗੁੱਡੀਆਂ ਨੇ। ਤੇ ਆਹ ਵੇਖ ਲਓ, ਇੱਕ ਸ਼ੈੱਡ ਹੀ ਛੋਟਾ ਜਿਹਾ ਪਿਆ ਜਿਹਦੇ ਵਿੱਚ ਸਮਾਨ ਵੀ ਸਾਰਾ ਇੱਥੇ ਹੀ ਆ, ਪਰਿਵਾਰ ਵੀ ਇੱਥੇ ਸੌਂਦਾ, ਰੋਟੀ ਪਾਣੀ ਵੀ ਇੱਥੇ ਹੀ ਪੱਕਦਾ। ਤੇ ਇਸ ਕਰਕੇ ਗਰੀਬੀ ਦਾ ਤਾਂ ਕੋਈ ਅਥਾਹ ਨਹੀਂ ਜੀ।
ਹੂੰ
ਤੇ ਪਰ ਚਲੋ ਇਹ ਮਾਲਕ ਦਾ ਭਾਣਾ ਮੰਨ ਕੇ ਲੋਕ ਤੇ ਮਿਹਨਤ ਕਰ ਲੈਂਦੇ ਨੇ। ਆਹ ਫਲੱਡਾਂ ਕਰਕੇ ਥੋੜ੍ਹੀ ਜਿਹੀ ਮਿਹਨਤ ਵੀ ਰੁਕੀ ਆ। ਹਾਂਜੀ, ਇਸ ਕਰਕੇ ਹੁਣ ਝੋਨਿਆਂ ਦੀ ਵਢਾਈ ਸੀ, ਉਹ ਜ਼ਮੀਨਾਂ ਸਾਰੀਆਂ ਦੇ ਵਿੱਚ ਪਾਣੀ ਫਿਰਨ ਡਿਆ, ਖਰਾਬ ਹੋ ਗਏ ਨੇ ਫਸਲ ਸਾਰੇ, ਉਹ ਵੀ ਗਈ। ਹੋਰ ਹੁਣ ਤੁਹਾਨੂੰ ਪਤਾ ਹੀ ਆ ਵੀ ਹੋਰ ਕੋਈ ਮਿਹਨਤ ਕੋਈ ਖਾਸ ਐਡੀ ਹੈ ਨਹੀਂ।
ਜਿਹੜੇ ਜਿਹੜੇ ਇਹ ਆਪਾਂ ਕਹਿੰਦੇ ਦਿਹਾੜੀਦਾਰ ਆ ਜਾਂ ਮਜ਼ਦੂਰ ਆ, ਇਹਨਾਂ ਨੇ ਕੰਮ ਕਿੱਥੇ ਖੇਤਾਂ 'ਚ ਹੀ ਕਰਨ ਵਾਲੇ ਸੀ, ਖੇਤੀ ਮਜ਼ਦੂਰ ਕਹਿ ਸਕਦੇ ਆ, ਜਾਂ ਮੰਨ ਲਓ ਕਿ ਅ, ਕਿਤੇ ਹੋਰਾਂ 'ਚ ਵੀ ਕਰਦੇ ਸੀਗੇ?
ਹਾਂਜੀ, ਇਹ ਬੀਬੀਆਂ ਤੇ ਇਸੇ ਤਰ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ। ਹਾਂਜੀ, ਸਫਾਈ ਦਾ ਦੂਜਾ। ਤੇ ਆਦਮੀ ਜਿਹੜੇ ਨੇ ਅੱਜ ਕੱਲ੍ਹ ਜਿਸ ਤਰ੍ਹਾਂ ਹੁਣ ਕੰਬਾਈਨਾਂ ਜਿਹੜੀਆਂ ਨੇ ਉਹ ਝੋਨੇ ਵੱਢਦੀਆਂ ਨੇ, ਤੇ ਕੁਛ ਜਿਹੜੇ ਨੇ ਲੋਕ ਦਰਖਤਾਂ ਦੇ ਵਿੱਚ ਥੋੜ੍ਹਾ ਬਹੁਤਾ ਝੋਨਾ ਬਚਦਾ ਜਿਹੜਾ ਉਹ ਫਿਰ ਇਹ ਇਹਨਾਂ ਕੋਲ ਵਢਾਉਂਦੇ ਨੇ। ਹੋਰ ਆ ਕਿਤੇ ਦਿਹਾੜੀ ਮਿਲ ਜੇ, ਕਿਤੇ ਧੁੱਸੀ ਬੰਨ੍ਹ 'ਤੇ ਮਿਲ ਜੇ, ਆਪਣਾ ਬਾਰਡਰ ਏਰੀਆ ਆ ਰਾਵੀ ਦਾ, ਇੱਥੇ ਕਿਤੇ ਕੋਈ ਮਿਲ ਜੇ, ਉੱਥੇ ਕਿਤੇ ਜਾਂਦੇ ਨੇ। ਬਸ ਇਹੀ ਮਿਹਨਤ ਆ, ਕੋਈ ਖਾਸ ਐਡੀ ਮਿਹਨਤ ਵੀ ਹੈ ਨਹੀਂ।
ਦੇਖੋ, ਅ, ਜੇ ਗੱਲ ਕਰੀਏ ਕਿ ਤੇਈ ਤੋਂ ਚੌਵੀ ਘਰ ਜਿਹੜੇ ਇਸ ਪਿੰਡ ਦੇ ਜਿਹੜੇ ਖਰਾਬ ਹੋਏ ਆ, ਹਾਲਾਤ ਸਭ ਦੇ ਤੁਸੀਂ ਦੇਖੇ, ਕੋਈ ਅ, ਟੈਂਟ ਲਾ ਕੇ ਤਰਪਾਲ ਪਾ ਕੇ ਬੈਠਾ, ਕੋਈ ਸ਼ੈੱਡ ਦੇ ਵਿੱਚ ਬੈਠਾ। ਜੇ ਅ, ਕਿਸਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਫਸਲਾਂ ਬਰਬਾਦ ਹੋ ਗਈਆਂ, ਲੇਕਿਨ ਜੇ ਇਹਨਾਂ ਮਜ਼ਦੂਰਾਂ ਦੀ ਗੱਲ ਕਰੀਏ, ਇਹਨਾਂ ਨੇ ਉਹਨਾਂ ਦੇ ਖੇਤਾਂ ਦੇ ਵਿੱਚ ਹੀ ਕੰਮ ਕਰਕੇ ਜਿਹੜੀ ਆਪਣੀ ਰੋਟੀ ਖਾਣੀ ਸੀ। ਜੋ ਹੁਣ ਜੇ ਖੇਤਾਂ ਵਿੱਚ ਫਸਲਾਂ ਨਹੀਂ ਬਚੀਆਂ ਤਾਂ ਇਹ ਲੋਕਾਂ ਦਾ ਵੀ ਜਿਹੜਾ ਅ, ਰੋਜ਼ਗਾਰ ਆ ਜਾਂ ਦਿਹਾੜੀ ਹੈ ਉਹ ਨਹੀਂ ਮਿਲ ਪਾਊਗੀ, ਤਾਂ ਇਹ ਲੋਕ ਘਰ ਕਿੱਥੋਂ ਬਣਾਉਣਗੇ? ਤਾਂ ਜ਼ਰੂਰਤ ਉਹਨਾਂ ਲੋਕਾਂ ਨੂੰ ਇੱਥੇ ਆਉਣ ਦੀ ਵੀ ਹੈ ਜਿਹੜੇ ਅਜਨਾਲੇ ਦੇ ਵਿੱਚ ਪਹਿਲਾਂ ਗਾਇਕ ਘੁੰਮਦੇ ਸੀਗੇ ਜਾਂ ਸੰਸਥਾਵਾਂ ਘੁੰਮਦੀਆਂ ਸੀਗੀਆਂ। ਪਿੰਡ ਇਹ ਮਲਕਪੁਰ ਆ, ਮਲਕਪੁਰ ਦੇ ਨਾਲ ਹੀ ਅਲੱਗ ਬਸਤੀ ਬਣੀ ਪਈ ਹੈ ਇਹਨਾਂ ਮਜ਼ਦੂਰਾਂ ਦੀ, ਉਹਦੇ ਵਿੱਚ ਜਿਹੜੇ ਤੇਈ ਘਰ ਜਿਹੜੇ ਖਰਾਬ ਹੋਏ ਆ ਔਰ ਜ਼ਰੂਰਤ ਹੈਗੀ ਕਿ ਇੱਥੇ ਜਿਹੜੇ ਦਾਨੀ ਵੀਰ ਨੇ, ਉਹ ਆ ਕੇ ਇਹਨਾਂ ਦੀ ਥੋੜੀ ਬਹੁਤੀ ਮਦਦ ਕਰਨ, ਸਰਕਾਰ ਆ ਕੇ ਮਦਦ ਕਰੇ।